ਪੰਜਾਬ 'ਚ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਮਾਹੌਲ ਪੂਰਾ ਗਰਮਾਇਆ ਹੋਇਆ ਹੈ। ਕਿਤੇ ਲੜਾਈ ਝਗੜੇ ਹੋ ਰਹੇ ਨੇ, ਕਿਤੇ ਨਾਮਜ਼ਦਗੀਆਂ ਵਾਲੇ ਫਾਈਲਾਂ ਜਿਹੜੀਆਂ ਨੇ ਉਹ ਪਾੜ ਦਿੱਤੀਆਂ ਜਾ ਰਹੀਆਂ ਨੇ ਤੇ ਲਗਾਤਾਰ ਜਿਹੜਾ ਮਾਹੌਲ ਹੈ ਉਹ ਗਰਮਾਂਦਾ ਜਾ ਰਿਹਾ ਹੈ। ਪੇਂਡੂ ਖੇਤਰ ਦੇ ਵਿੱਚ ਜਾਂ ਪਿੰਡ ਪੱਧਰ ਦੇ ਉੱਤੇ ਲੜਾਈਆਂ ਵੀ ਹੋ ਰਹੀਆਂ ਨੇ। ਤਸਵੀਰਾਂ ਤੁਸੀਂ ਨਾਲ-ਨਾਲ ਵੇਖ ਸਕਦੇ ਹੈਗੇ ਹੋ। ਤੇ ਅੱਜ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਵੱਡਾ ਖੁਲਾਸਾ ਕਰਦਿਆਂ ਆਪਣੇ ਸੋਸ਼ਲ ਮੀਡੀਆ ਤੇ ਇੱਕ ਕਾਲ ਰਿਕਾਰਡਿੰਗ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਪਟਿਆਲਾ ਦੇ SSP ਦਾ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹ ਕਾਲ ਰਿਕਾਰਡਿੰਗ ਜਿਹੜੀ ਆ ਪਟਿਆਲਾ ਦੇ SSP ਦੀ ਆ, ਜਿਸ ਨੇ ਸਾਰਿਆਂ ਨੂੰ ਆਦੇਸ਼ ਦਿੱਤੇ ਕਿ ਤੁਸੀਂ ਜਿੰਨਾ ਧੱਕਾ ਕਰ ਸਕਦੇ ਹੋ ਉਨਾ ਧੱਕਾ ਕਰੋ, ਪਰ ਤਹਿਸੀਲ ਦੇ ਅੰਦਰ ਨਹੀਂ, ਜਿਹੜਾ ਪ੍ਰੈਮਿਸਿਸ ਹੈ ਤਹਿਸੀਲ ਪ੍ਰੈਮਿਸਿਸ ਉਹਦੇ ਅੰਦਰ ਨਹੀਂ, ਬਾਹਰ ਜੇ ਤੁਸੀਂ ਕਿਸੇ ਨੂੰ ਘਰ ਦੇ ਵਿੱਚ ਡੱਕਣਾ ਹੈ ਘਰ ਦੇ ਵਿੱਚ ਡੱਕ ਲਓ, ਰਸਤੇ 'ਚ ਡੱਕਣਾ ਹੈ ਉਹਨੂੰ ਡੱਕ ਲਓ, ਜਿੱਥੇ ਉਹਦੇ ਕਾਗਜ਼ ਪਾੜਨੇ ਆ ਪਾੜ ਲਓ ਤੇ ਉਹਦੀ ਪੋਜ਼ਿਟਿਵ ਰਿਪੋਰਟ ਮੈਂ ਬਣਾ ਕੇ ਭੇਜ ਦਾਂਗਾ। ਇਹ ਦਾਅਵਾ ਕਾਲ ਰਿਕਾਰਡਿੰਗ ਰਾਹੀਂ sukhbir badal ਨੇ ਕੀਤਾ ਹੈ। ਤੇ ਲਗਾਤਾਰ ਜਿਹੜੇ ਇਲਜ਼ਾਮ ਨੇ ਉਹ ਸਰਕਾਰ ਤੇ ਲੱਗ ਰਹੇ ਨੇ ਕਿ ਸਰਕਾਰ ਸਰਕਾਰੀ ਮਸ਼ੀਨਰੀ ਪੁਲਿਸ ਦੀ ਵਰਤੋਂ ਕਰ ਰਹੀ ਹੈ ਤੇ ਪੁਲਿਸ ਮੁਲਾਜ਼ਮ ਛੱਡ ਕੇ ਆਮ ਆਦਮੀ ਪਾਰਟੀ ਦੇ ਵਰਕਰ ਦੀ ਡਿਊਟੀ ਨਿਭਾ ਰਹੇ ਨੇ। ਇਸੇ ਤਰ੍ਹਾਂ ਹੀ ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ ਵੀ ਇਹ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਸੀ। ਜਦੋਂ ਸੁਖਬੀਰ ਸਿੰਘ ਬਾਦਲ ਨੇ ਫਿਰ ਸ਼ਿਕਾਇਤ ਕੀਤੀ ECI ਨੂੰ, ਤਾਂ ਉਸ ਵੇਲੇ ਦੇ SSP Ravjot Grewal ਨੂੰ ਸਸਪੈਂਡ ਹੋਣਾ ਪਿਆ। ਇੱਕ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਸੀ। ਤੇ ਉਸ ਤੋਂ ਬਾਅਦ ਜਦੋਂ ਚੋਣ ਆਮ ਆਦਮੀ ਪਾਰਟੀ ਜਿੱਤ ਜਾਂਦੀ ਹੈ, ਫਿਰ ਅਕਾਲੀ ਵਰਕਰਾਂ ਦੇ ਉੱਤੇ ਕਈ ਤਰ੍ਹਾਂ ਦੇ ਪਰਚੇ ਵੀ ਵੇਖਣ ਨੂੰ ਮਿਲੇ। ਕੰਚਨਪ੍ਰੀਤ ਕੌਰ ਦਾ ਜਿਹੜਾ ਸਾਰਾ ਸਿਨੈਰੀਓ ਉਹ ਤੁਹਾਨੂੰ ਪਹਿਲਾਂ ਹੀ ਪਤਾ ਹੈ ਕਿ ਉਹਨਾਂ ਨੂੰ ਸਵੇਰੇ 4 ਵਜੇ ਅਦਾਲਤ ਤੋਂ ਰਿਹਾਈ ਮਿਲੀ। ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦੇ ਵਿੱਚ ਵੀ ਇਹੀ ਜਿਹੜੀਆਂ ਘਟਨਾਵਾਂ ਵੇਖਣ ਨੂੰ ਮਿਲ ਰਹੀਆਂ ਨੇ। ਤਸਵੀਰਾਂ ਤੁਸੀਂ ਨਾਲ ਨਾਲ ਵੇਖ ਰਹੇ ਹੋ, ਇਹ ਤਸਵੀਰਾਂ ਹੁਣ ਪਟਿਆਲਾ ਦੀਆਂ ਨੇ, ਜਿੱਥੇ ਉਹਨਾਂ ਦੇ ਕਾਗਜ਼ ਪਾੜੇ ਗਏ, akali dal ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਤੇ sukhbir badal ਤੇ ਹੋਰ ਜਿਹੜੇ ਅਕਾਲੀ ਲੀਡਰ ਨੇ ਉਹ ਪਟਿਆਲਾ ਦੇ ਵਿੱਚ ਪਹੁੰਚੇ ਨੇ, ਕਿਉਂਕਿ ਪਟਿਆਲਾ ਦੇ ਵਿੱਚ ਜਿਹੜੀ ਇਲੈਕਸ਼ਨ ਜਿੱਤਣੀ ਆਮ ਆਦਮੀ ਪਾਰਟੀ ਲਈ ਵੀ ਬਹੁਤ ਅਹਿਮੀਅਤ ਦੀ ਗੱਲ ਹੈ ਤੇ ਉਹਨਾਂ ਦੇ ਲਈ ਵੀ ਕਹਿ ਸਕਦੇ ਹੋ ਕਿ ਤੁਸੀਂ ਸਾਡੀ ਵਰਚਸਵ ਦਾ ਸਵਾਲ ਹੈ ਕਿ ਸਰਕਾਰ ਹੋਣ ਦੇ ਬਾਵਜੂਦ ਅਸੀਂ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਜਿੱਤਣੀਆਂ, ਪਰ ਇਸ ਤਰ੍ਹਾਂ ਦੀਆਂ ਹਾਲਾਤ ਜਦੋਂ ਸਾਹਮਣੇ ਆ ਰਹੇ ਨੇ ਤਾਂ ਚਿੰਤਾਜਨਕ ਬਣ ਜਾਂਦੇ ਨੇ। ਹੁਣ ਵੇਖਣਾ ਹੋਵੇਗਾ ਕਿ sukhbir badal ਵੱਲੋਂ ਇਸ ਦੇ ਉੱਤੇ ਕੀ ਕੁਝ ਕਾਰਵਾਈ ਕੀਤੀ ਜਾਂਦੀ ਹੈ। ਤਾਂ ਲਗਾਤਾਰ ਇਸ ਤਰ੍ਹਾਂ ਦੀਆਂ ਹੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਤੇ ਹੁਣ ਵੇਖਣਾ ਹੋਵੇਗਾ ਕਿ ਇਸ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਜਿੱਤਦੀ ਹੈ ਤੇ ਜੇਕਰ akali dal ECI ਨੂੰ ਸ਼ਿਕਾਇਤ ਕਰਦਾ ਹੈ ਕਿ ਪਟਿਆਲਾ ਦੇ SSP ਦੇ ਉੱਤੇ ਕੋਈ ਕਾਰਵਾਈ ਹੁੰਦੀ ਹੈ ਜਾਂ ਫਿਰ ਨਹੀਂ। ਤੇ ਜਿਹੜੇ ਅਫਸਰਾਂ ਦਾ ਨਾਮ ਉਸ ਰਿਕਾਰਡਿੰਗ ਦੇ ਵਿੱਚ ਲਿਆ ਗਿਆ, ਜਿਵੇਂ ਕਿ ਆਬਜ਼ਰਵਰ ਜੇ ਕੌਸਤੁਭ ਜਿਹੜੇ ਪੁਲਿਸ ਦੇ ਮੇਨ ਅਧਿਕਾਰੀ ਨੇ, ਉਸ ਤੋਂ ਬਾਅਦ ਵਿਨੇ ਬਬਲਾਨੀ ਜਿਹੜੇ ਕਿ DC level ਦੇ ਨੇ, ਇਹਨਾਂ ਸਾਰਿਆਂ ਦਾ ਨਾਮ ਲੈ ਕੇ ਇਹ ਗੱਲ ਆਖੀ ਗਈ ਕਿ ਸਾਰੀ ਪਲੈਨਿੰਗ ਕੀਤੀ ਗਈ ਹੈ, ਤੁਸੀਂ ਜਿੰਨਾ ਧੱਕਾ ਕਰਨਾ ਕਰ ਸਕਦੇ ਹੋ। ਤੇ ਹੁਣ ਇਹ ਵੇਖਣਾ ਹੋਵੇਗਾ ਕਿ ECI ਇਸ ਦੇ ਉੱਤੇ ਕੋਈ ਸੂ ਮੋਟੋ ਜਾਂ ਫਿਰ sukhbir badal ਜੇਕਰ ਸ਼ਿਕਾਇਤ ਦਿੰਦੇ ਨੇ ਉਸ ਦੇ ਉੱਤੇ ਕੋਈ ਕਾਰਵਾਈ ਹੁੰਦੀ ਹੈ ਜਾਂ ਫਿਰ ਨਹੀਂ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।